ਅਸੀਂ ਸਾਰੇ ਬੱਸ ਸਟੈਂਡ ਅਤੇ ਰੇਲਵੇ ਸਟੇਸ਼ਨਾਂ 'ਤੇ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕਰ ਰਹੇ ਹਾਂ, ਸਮਾਨ ਦੀ ਚੈਕਿੰਗ ਕਰ ਰਹੇ ਹਾਂ। ਜਿਹੜੀਆਂ ਦੂਜੀਆਂ ਸਟੇਟਾਂ 'ਚੋਂ ਖਾਸ ਤੌਰ 'ਤੇ ਬੱਸਾਂ ਆ ਰਹੀਆਂ, ਉਹਨਾਂ 'ਤੇ ਖਾਸ ਨਿਗਰਾਨੀ ਰੱਖੀ ਜਾ ਰਹੀ ਹੈ।
ਅੱਜ SANGRUR ਪੁਲਿਸ ਦੇ ਵੱਲੋਂ ਸੰਗਰੂਰ ਦੇ ਬੱਸ ਅੱਡੇ ਤੇ ਆਪਰੇਸ਼ਨ ਈਗਲ ਦੇ ਤਹਿਤ ਸੰਗਰੂਰ ਦੇ ਬੱਸ ਸਟੈਂਡ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ ਅਤੇ ਜਗ੍ਹਾ ਜਗ੍ਹਾ ਦੀ ਚੈਕਿੰਗ ਕੀਤੀ ਗਈ। ਸਾਡੇ ਨਾਲ DSP Sukhdev Singh ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਰ, ਅੱਜ ਚੈਕਿੰਗ ਕੀਤੀ ਗਈ ਹੈ ਬੱਸ ਸਟੈਂਡ ਦੀ, ਕੀ ਪਰਪਸ ਹੈ ਜੀ?
ਇਹ ਸਾਡੇ ਮਾਨਯੋਗ DGP Punjab ਵੱਲੋਂ ਸਪੈਸ਼ਲ ਆਪਰੇਸ਼ਨ ਪਲਾਨ ਕੀਤੇ ਗਏ ਨੇ ਤੇ ਉਹਦੇ ਤਹਿਤ ਅੱਜ ਆਪਰੇਸ਼ਨ 3 ਅਸੀਂ ਲਾਂਚ ਕੀਤਾ। ਦੋ ਆਪਰੇਸ਼ਨ ਪਹਿਲਾਂ ਕਰ ਚੁੱਕੇ ਹਾਂ। ਇਹਦੇ ਤਹਿਤ ਮਾਨਯੋਗ SSP ਸਾਹਿਬ ਸ਼੍ਰੀ ਸਰਤਾਜ ਚਾਹਲ ਜੀ ਵੱਲੋਂ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ। ਸਾਰੇ ਸਬ ਡਿਵੀਜ਼ਨਾਂ 'ਚ DSP ਤੇ SP rank ਦੇ ਅਫਸਰਾਂ ਦੇ ਤਹਿਤ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਨੇ, ਜਿਸ ਦੇ ਤਹਿਤ ਅਸੀਂ ਸਾਰੇ ਬੱਸ ਸਟੈਂਡ ਅਤੇ ਰੇਲਵੇ ਸਟੇਸ਼ਨਾਂ 'ਤੇ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕਰ ਰਹੇ ਹਾਂ, ਸਮਾਨ ਦੀ ਚੈਕਿੰਗ ਕਰ ਰਹੇ ਹਾਂ। ਜਿਹੜੀਆਂ ਦੂਜੀਆਂ ਸਟੇਟਾਂ 'ਚੋਂ ਖਾਸ ਤੌਰ 'ਤੇ ਬੱਸਾਂ ਆ ਰਹੀਆਂ, ਉਹਨਾਂ 'ਤੇ ਖਾਸ ਨਿਗਰਾਨੀ ਰੱਖੀ ਜਾ ਰਹੀ ਹੈ ਤੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਜੇਕਰ ਗੱਲ ਕੀਤੀ ਜਾਵੇ, ਇੱਕ ਤੁਹਾਡੇ ਅਫਸਰ ਸਾਹਿਬਾਨ ਵੱਲੋਂ ਜੋ ਨੌਜਵਾਨ ਘੁੰਮ ਰਹੇ, ਉਹਨਾਂ ਦੀ ਮੋਬਾਈਲ ਦੇ ਰਾਹੀਂ ਫੋਟੋ ਖਿੱਚੀ ਜਾ ਰਹੀ, ਸਰਚ ਕੀਤਾ ਜਾ ਰਿਹਾ, ਕੀ ਸਰਚ ਦੇ ਨਾਲ ਕੀ ਗੱਲਬਾਤ ਹੈ ਸਰ?
ਇਹ ਪੰਜਾਬ ਪੁਲਿਸ ਵੱਲੋਂ ਸਾਰੇ ਪੁਲਿਸ ਅਫਸਰਾਂ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਜਿਹੜੇ ਸਾਡੇ ਗੈਜਟਸ ਨੇ, ਉਹ ਉਹਨਾਂ ਦੇ ਫੋਨ 'ਤੇ ਪ੍ਰੋਵਾਈਡ ਕੀਤੇ ਹੋਏ ਨੇ। ਉਹਨਾਂ ਕਈ ਕਈ ਤਰ੍ਹਾਂ ਦੀਆਂ ਐਪਸ ਨੇ ਸਾਡੇ ਕੋਲ। ਉਹਦੇ ਤਹਿਤ ਜਿਹੜੇ ਜਿਹੜੇ ਵੀ ਵਿਅਕਤੀ ਦਾ ਕੋਈ ਕ੍ਰਿਮੀਨਲ ਰਿਕਾਰਡ ਹੁੰਦਾ, ਉਹਦਾ ਸਾਡੇ ਕੋਲ ਮੌਜੂਦ ਹੈ। ਤਾਂ ਸਾਡਾ ਪਰਪਸ ਇਹੀ ਹੁੰਦਾ, ਕਿਉਂਕਿ ਕਈ ਕਈ ਕ੍ਰਿਮੀਨਲ ਬਾਰ-ਬਾਰ ਕ੍ਰਾਈਮ ਕਰਦੇ ਨੇ, ਕਈ ਜਿਹੜੇ ਪ੍ਰੋਕਲੇਮਡ ਅਫੈਂਡਰ ਵੀ ਘੁੰਮ ਰਹੇ ਹੁੰਦੇ ਨੇ, ਤੇ ਸਾਡਾ ਪਰਪਸ ਇਹੀ ਹੈ ਕਿ ਅਸੀਂ ਉਹ 'ਤੇ ਚੈੱਕ ਕਰਦੇ ਹਾਂ। ਜੇਕਰ ਕ੍ਰਿਮੀਨਲ ਰਿਕਾਰਡ ਵਾਲਾ ਵਿਅਕਤੀ ਹੈ ਤਾਂ ਉਹਦੇ 'ਤੇ ਉਹ ਸਰਚ ਹੋ ਜਾਂਦਾ ਤਾਂ ਅਸੀਂ ਉਹਦੇ ਖਿਲਾਫ ਕਾਰਵਾਈ ਕਰਦੇ ਹਾਂ।
ਜੇਕਰ ਗੱਲ ਕੀਤੀ ਜਾਵੇ, ਬੱਸ ਸਟੈਂਡ 'ਚ ਜ਼ਿਆਦਾ ਕਈ ਪੜ੍ਹਨ ਲਿਖਣ ਵਾਲੇ ਜਾਂ ਆਊਟਸਾਈਡਰ ਹੁੰਦੇ ਨੇ, ਉਹ ਹੁੱਲੜਬਾਜ਼ੀ ਕਰਦੇ ਨੇ ਆ ਕੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਕਿ ਆਪਾਂ ਨੂੰ ਇੱਕ ਚੰਗੇ ਸ਼ਹਿਰੀ ਹੋਣ ਦਾ ਸਬੂਤ ਦੇਣਾ ਚਾਹੀਦਾ। ਸਾਡੇ ਜਿਹੜੇ ਪੇਰੈਂਟਸ ਨੇ, ਉਹ ਸਾਡੇ 'ਤੇ ਇੰਨਾ ਖਰਚਾ ਕਰਦੇ ਨੇ ਤੇ ਆਪਾਂ ਪੜ੍ਹਨ ਵਾਸਤੇ ਘਰੋਂ ਆਉਂਦੇ ਹਾਂ ਤਾਂ ਸਾਨੂੰ ਮਿਹਨਤ ਲਗਨ ਨਾਲ ਪੜ੍ਹਾਈ ਕਰਨੀ ਚਾਹੀਦੀ ਹੈ ਤੇ ਕਿਸੇ ਵੀ ਤਰ੍ਹਾਂ ਦੀ ਅਵਾਰਾਗਰਦੀ ਦੀ ਉਹਦੇ 'ਚ ਇਨਵੋਲਵ ਨਹੀਂ ਹੋਣਾ ਚਾਹੀਦਾ। ਤਾਂ ਜਿਹੜੇ ਅਸੀਂ ਵੀ ਇਸ ਚੀਜ਼ 'ਤੇ ਗੌਰ ਕਰਦੇ ਹਾਂ ਕਿ ਜਿਹੜੇ ਬੱਸ ਸਟੈਂਡ 'ਤੇ ਜਾਂ ਰੇਲਵੇ ਸਟੇਸ਼ਨਾਂ 'ਤੇ ਜਾਂ ਪਬਲਿਕ ਜਨਤਕ ਥਾਵਾਂ 'ਤੇ ਪੜ੍ਹਨ ਵਾਲੇ ਬੱਚਿਆਂ ਨੂੰ, ਖਾਸ ਤੌਰ 'ਤੇ ਲੜਕੀਆਂ ਨੂੰ, ਬੱਚਿਆਂ ਨੂੰ ਕੋਈ ਪਰੇਸ਼ਾਨ ਨਾ ਕਰੇ। ਅਸੀਂ ਇਹਦੇ ਤਹਿਤ ਜੇ ਕੋਈ ਸ਼ਰਾਰਤ ਕਰਦਾ ਤਾਂ ਉਹਦੇ ਖਿਲਾਫ ਸਖਤੀ ਨਾਲ ਪੇਸ਼ ਆਵਾਂਗੇ।
ਬਿਲਕੁਲ, ਇਹ ਸੀ DSP D Sukhdev Singh, ਜਿਨ੍ਹਾਂ ਨੇ ਆਖਿਆ ਕਿ ਮਿਸ਼ਨ OPERATION EAGLE 3 ਦੇ ਤਹਿਤ ਅੱਜ ਸੰਗਰੂਰ ਦੇ ਬੱਸ ਸਟੈਂਡ ਦੇ ਵਿੱਚ ਚੈਕਿੰਗ ਕੀਤੀ ਗਈ ਅਤੇ DSP ਦੇ ਵੱਲੋਂ ਉਹਨਾਂ ਹੁੱਲੜਬਾਜ਼ਾਂ ਨੂੰ ਵੀ ਸਾਫ਼ ਤੌਰ ਤੇ ਇੱਕ ਆਗਾਹ ਕੀਤਾ ਗਿਆ ਕਿ ਹੁੱਲੜਬਾਜ਼ੀ ਤੋਂ ਬਾਜ਼ ਆ ਜਾਓ, ਨਹੀਂ ਤਾਂ SANGRUR ਪੁਲਿਸ ਸਖਤ ਐਕਸ਼ਨ ਦੇ ਮੂਡ ਦੇ ਵਿੱਚ ਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।